ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਜਗਦੇਵ ਖੁਰਦ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਸੂਈ ਸਵਾਈ ਤੇ ਇੱਕ ਗੱਬਣ ਤਿਆਰ। ਆਪਾਂ ਪਹੁੰਚੇ ਆ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਮੈਂ ਨਾਲ ਬੰਦਾ ਜੀ ਪੰਜ ਹਜ਼ਾਰ ਤਾਂ ਰੱਖ, ਪੰਜ ਹਜ਼ਾਰ ਤਾਂ ਰੱਖੀ ਮੈਂ
ਇਹ ਨਾ ਵੀ ਜਨਤਾ ਹੀ ਵਾਲੀ।
ਸਤਿ ਸ੍ਰੀ ਅਕਾਲ ਭਾਜੀ।
ਆਪੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਬਗੀਚੇ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਬਾ ਚੜ੍ਹਦੀ ਕਲਾ ਜੀ।
ਚੜ੍ਹਦੀਆਂ ਕਲਾਈ ਰੱਖੇ ਬਾਬਾ ਨਾਨਕ।
ਹਾਂਜੀ
ਇਹ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਵੀ ਜੀ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਭਾਈਆ, ਜਾ ਤੂੰ ਵੀ ਭਈਆ
ਤੇ ਕਿਵੇਂ ਰਹੀ ਭਾਜੀ ਪਿਛਲੀ ਵੀਡੀਓ ਹਰ?
ਪਿਛਲੀ
ਆ ਜਾ ਇੱਧਰ,
ਕਰੋ ਕਰੋ ਗੱਲਬਾਤ ਤੁਸੀਂ।
ਰੱਬ ਦੀ ਕਿਰਪਾ ਵੀਰ ਜੀ, ਭਰਾ ਸਾਡਾ ਦਿਆ ਹੋਵੇ ਵਿੱਚ ਇੰਟਰਵਿਊ ਦੇਣ ਤੇ ਇੱਥੇ ਦੱਸ
ਉਰੇ ਤੇ ਆ, ਸਾਹਮਣੇ ਤੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ
ਵੀਡੀਓ ਨਾ
ਕਿੰਨਾ ਕੁ ਟਾਈਮ ਲੱਗਾ ਵੀ, ਸੱਚੀ ਦੱਸੀ ਗੱਲ।
ਜੀ, ਪਿਆਰ ਬਖਸ਼।
ਪੰਦਰਾਂ ਕੁ ਮਿੰਟ ਲੱਗੇ ਸਾਡੇ, ਹਜੇ ਪਿੰਡ ਨਹੀਂ ਪਹੁੰਚੇ ਤੁਸੀਂ।
ਸਾਰੇ ਹੀ ਫੋਨ ਬੜਾ ਆਇਆ,
ਠੀਕ ਹੈ, ਨਹੀਂ ਚਲੋ
ਹਾਂਜੀ,
ਪਰ ਰੇਟ ਵੀ ਪ੍ਰਿੰਸ ਦੇ ਜਾਇਜ਼ ਹੁੰਦੇ ਆ, ਡੰਗਰ ਪਸ਼ੂ ਚੰਗੇ
ਜਾਇਜ਼ ਹੀ ਨਾ, ਰੇਟ ਵੀ ਜਾਇਜ਼ ਹੀ, ਪਸ਼ੂ ਚੰਗੇ ਸੀ।
ਰੇਟ ਵੀਰ ਜੀ ਜਾਇਜ਼ ਕਰੀ ਤੇ ਕਮਾਈ ਕਰੀ ਦੀ ਛੋਟੀ ਛੋਟੀ।
ਹੁੰਦੇ ਆ, ਇਹ ਗੱਲ ਹੈਗੀ। ਵੇ ਵੀਰ ਮੈਨੂੰ ਨਾ ਘੱਟੋ ਘੱਟ ਪ੍ਰਿੰਸ ਬਾਰੇ ਬਾਰਾਂ ਫੋਨ ਤੇਰਾਂ ਆ ਗਏ ਸੀ ਵੀ ਬਹੁਤ ਹੀ ਵਧੀਆ ਬੰਦਾ ਏ ਭਾਜੀ, ਇਹੋ ਜਿਹੇ ਬੰਦਿਆਂ ਦੀ ਵੀਡੀਓ ਪਾਇਆ ਕਰੋ।
ਹਾਂਜੀ, ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਗੱਲ ਸੱਚੀ ਕਰਨੀ ਚਾਹੀਦੀ ਆ,
ਨਹੀਂ ਬਿਲਕੁਲ ਬਿਲਕੁਲ
ਹਾਂਜੀ ਹਾਂਜੀ,
ਵੀ ਜਿਹੜੀ ਗੱਲ ਦੱਸਦਾ ਵੀਰ ਉਹੀ ਮੰਨ ਲਓ ਨਿਕਲਦੀ ਆ।
ਅਸੀਂ ਜੱਗੇ ਵੀਰ ਇਹੋ ਗੱਲ ਕਹਿੰਦੇ ਵੀ ਮੁੱਲ ਉਹਨਾਂ ਕੁ ਕਰੋ, ਥੋੜਾ ਜਿਹਾ ਚਾਹ ਪਾਣੀ ਰੱਖ ਕੇ ਵੀ
ਹਾਂ, ਚਾਹ ਪਾਣੀ ਦਾ
ਬਿਲਕੁਲ ਬਿਲਕੁਲ।
ਭੈਣ ਭਰਾ ਨੂੰ ਤੰਗੀ ਨਾ ਹੋਵੇ।
ਹਾਂ
ਹਾਂਜੀ
ਪੰਜ ਸੱਤ ਸੌ
ਹੋਵੇ
ਹਾਂਜੀ।
ਬਚੇ ਤੇ ਗਾਂਹ ਜਾਵੇ।
ਹੋਵੇ ਚੀਜ਼ ਵੀਹ ਹਜ਼ਾਰ ਦੀ ਤੇ ਮੰਗ ਛੱਡਣਾ ਪੰਜਾਹ ਸੱਠ ਹਜ਼ਾਰ, ਉਹਦਾ ਫਾਇਦਾ ਕੋਈ
ਸਹੀ ਗੱਲ ਹੈ।
ਉਹਦਾ
ਨਹੀਂ ਨਹੀਂ ਬਿਲਕੁਲ ਬਿਲਕੁਲ
ਨਹੀਂ ਹੈਗਾ,
ਫਾਇਦਾ ਨਹੀਂ ਹੈਗਾ ਹਨਾ।
ਜੀ, ਕਿਉਂ ਗੱਲ ਨਹੀਂ, ਗੱਲ ਨਹੀਂ ਘੁੱਟਣਾ ਚਾਹੀਦਾ
ਉਹਦਾ ਫਾਇਦਾ ਨਹੀਂ ਕੋਈ ਵੀ ਹੈਗਾ।
ਫੇਰ ਮੰਨ ਲਓ
ਹਾਂਜੀ ਹਾਂਜੀ।
ਕਿਸੇ ਦਾ, ਬਿਲਕੁਲ ਸਹੀ ਗੱਲ ਆ।
ਚੈਨਲ ਚੈਨਲ ਤੇ ਵੀ ਵੀਡੀਓ ਚੱਲਣੀ ਕਿਥੋਂ
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਗਾ- ਕੰਮ ਉਹਨਾਂ ਕੁ ਕਰੋ, ਰੱਖੋ ਚਾਹ, ਠੀਕ ਆ, ਲੈਣਾ ਚਾਹ ਪਾਣੀ ਹਰ ਇੱਕ ਭੈਣ ਭਰਾ ਨੇ।
ਬਿਲਕੁਲ ਬਿਲਕੁਲ ਜੀ, ਚਾਹ ਪਾਣੀ ਕਰਕੇ ਹਰ ਕੋਈ।
ਭਾਜੀ, ਚੈਨਲ ਵੀ ਫੇਰ ਹੀ ਚੱਲੂਗਾ ਭਾਅ ਨਾਲ ਰੇਟ ਹੋਣਗੇ।
ਹਾਂਜੀ ਹਾਂਜੀ
ਬਾਕੀ ਤੁਹਾਡੀ ਇਹ ਸਿਫਤ ਆ, ਮਾਲ ਤੁਸੀਂ ਘਰਾਂ ਚੋਂ ਲੈਣਾ ਏ ਤੇ ਦੇ ਮੰਨ ਲਓ ਭਾਣਾ ਅੱਜ ਸਾਡੇ ਅੰਮੇ ਨੇ ਲੱਥੀਆਂ ਏ, ਲੱਥੀਆਂ ਸਾਡੀਆਂ
ਹਾਂਜੀ ਹਾਂਜੀ। ਆਵੇ ਲੋ, ਉਦਾਂ ਹੀ ਆ ਸੰਗਲ ਸੁੰਗਲ ਪਏ ਆ ਜੀ ਗਾਹ ਦੀ ਗਾਂ। ਹਾਂਜੀ ਹਾਂਜੀ, ਇਹ ਚਾਰ ਚਾਰ ਦਿਨ ਸੇਵਾ ਕਰਨਗੇ ਵੀਰ ਭਰਾ ਜਾ ਕੇ ਤੇ ਬੰਨਣਗੀਆਂ ਝੋਟੀਆਂ।
ਤੇ ਵੀਰ ਜੀ ਬਿਲਕੁਲ ਬਿਲਕੁਲ ਸਹੀ ਗੱਲ ਆ। ਫੋਨ ਨੰਬਰ
ਹਾਂਜੀ,
ਇਹ ਕਿਰਾਏ ਬੜੇ ਪੈ ਜਾਂਦੇ, ਕਿਰਾਏ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਇਆ ਕਿਰਾਇਆ
ਬੋਲ ਦਿਓ ਮਾੜਾ ਜਿਹਾ ਕਰਾਂ।
ਨਹੀਂ ਪੈਂਦੇ ਪੈਂਦੇ ਆ, ਪੈਂਦੇ ਆ,
ਪੈ ਜਾਂਦਾ ਵਾ।
ਪੈ ਜਾਂਦਾ ਪੈ ਜਾਂਦਾ।
ਇਹ ਥੋੜਾ ਵੀ ਕਿਸੇ ਦਾ ਸਾਹ ਘੁੱਟ ਲੈਣਾ,
ਨਹੀਂ ਬਿਲਕੁਲ ਸਿਆਣੀ ਗੱਲ
ਨਹੀਂ ਪੈਂਦੇ ਆ,
ਕਿਰਾਇਆ ਵੀ ਵੇਖਣਾ ਪੈਂਦਾ
ਹੈ।
ਇਹ ਤਾਂ ਭਾਜੀ ਹੈਗੀ ਆ।
ਵਾ।
ਹਾਂਜੀ ਹਾਂਜੀ ਹਾਂਜੀ।
ਤਾਂ ਹਾਂਜੀ।
ਬਾਕੀ ਚਲੋ ਜਿੱਦਾਂ ਦਾ ਤੁਹਾਡਾ ਹਿਸਾਬ ਕਿਤਾਬ ਆ ਨਾ, ਤੁਹਾਡਾ ਮੇਰੇ ਵਾਲਾ ਹਿਸਾਬ ਕਿਤਾਬ ਆ, ਜੇ ਤਿੰਨਾਂ ਡੰਗਰਾਂ ਦੇ ਭਾਈ ਪੰਜ ਹਜ਼ਾਰ ਰੁਪਈਆ ਬਚ ਗਿਆ ਥੋੜਾ, ਫੇਰ ਭਲਕੇ ਪਾ ਲਾਂਗੇ।
ਦੂਰ ਨੇੜੇ ਜਾਣਾ ਹੁੰਦਾ ਮਾਲ ਤੁਹਾਨੂੰ ਪਤਾ। ਹਾਂਜੀ ਹਾਂਜੀ, ਫੇਰ ਭਰ ਕੇ।
ਤੇ ਜੇ ਆਪਾਂ ਕਹੀਏ ਇੱਕ ਚੋਂ ਦਸ ਹਜ਼ਾਰ ਲੈ ਲੈਣਾ
ਬਿਲਕੁਲ ਬਿਲਕੁਲ ਵਾਧੂ ਆ ਜੀ।
ਹਾਂਜੀ ਹਾਂਜੀ, ਫੇਰ
ਭਾਜੀ, ਠੀਕ ਆ ਨਾ?
ਹੁਣ ਵੀਰ ਜੀ ਆਹ ਵੇਖੋ, ਆ ਵੀ ਮਾਲ ਬੱਝਾ,
ਤੁਹਾਨੂੰ ਪਤਾ ਕਿੱਥੇ
ਇਹ ਨਹੀਂ ਮਾਲ ਉਧਰ ਵੀ ਆ, ਉਹ ਵੀ
ਮਾਲ ਵੇਖੋ ਉਧਰ ਵੀ ਬੱਝਾ ਵਾ,
ਵੱਡੀਆਂ ਝੋਟੀਆਂ
ਠੀਕ ਆ ਠੀਕ ਆ।
ਇਹ ਨਹੀਂ ਵੀ ਨਹੀਂ, ਉਧਰ ਵੀ ਬੱਝਾ ਵਾ।
ਪਲ ਭਲਕੇ ਵੀ ਪਾਉਣੀਆਂ,
ਚਾਹ।
ਲਓ ਜੀ ਉਧਰ ਵੀ ਦਿਖਾਵਾਂਗੇ,
ਹਾਂਜੀ ਹਾਂਜੀ
ਉਧਰ ਵੀ ਪਾਉਣੀਆਂ।
ਬਾਕੀ ਉਹ ਬਾਈ ਕਹਿੰਦਾ ਕਿ ਸੈੱਟ ਕਰਕੇ ਥੋੜ੍ਹੇ ਜਿਹੇ ਪੈਂਡੇ ਕਰਕੇ ਅਜੇ ਥੱਕੀਆਂ ਥੁੱਕੀਆਂ ਵਾ।
ਹਾਂਜੀ ਹਾਂਜੀ।
ਸਫਰ ਚ ਆਈਆਂ ਝੋਟੀਆਂ ਵੀਰ ਜੀ, ਉਧਰੋਂ ਆਈਆਂ ਰਾਜਸਥਾਨ ਚੋਂ ਝੋਟੀਆਂ ਵੀਰ ਜੀ।
ਇਹ ਪ੍ਰਿੰਸੀਪਲ ਦੋ ਅੱਜ
ਠੀਕ ਆ, ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਅੱਜ ਦੋ ਇੱਧਰ ਦੀਆਂ ਝੋਟੀਆਂ ਵੀਰ ਜੀ, ਇਹ
ਆਹ ਪਾਓ ਪਹਿਲਾਂ,
ਠੀਕ ਆ ਜੀ, ਲਓ ਜੀ ਪਹਿਲੇ ਕੋ-
ਇਹਦੀ ਬਣਾ ਲਈਏ।
ਇਹਦੀ ਬਣਾ ਲਓ, ਜਿਹਦੀ ਜਿਹਦੀ ਮਰਜ਼ੀ ਬਣਾ ਲਓ।
ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਬਣਾ ਲਓ। ਬਾਈ ਦੱਸਿਓ ਹਾਂ ਝੋਟੀ ਬਾਰੇ।
ਦੱਸ
ਵੇਖ ਲਓ ਵੀਰ ਜੀ, ਨੀਲੀ ਦੀ ਜੇ, ਆਹ ਵੇਖ ਲਓ, ਬਾਰਡਰ ਦੀ ਮੈਂ ਜੇ, ਮਣਕੀ ਅੱਖ ਦੀ ਜੇ।
ਠੀਕ ਆ ਜੀ, ਲਓ ਜੀ ਮਣਕੀ ਅੱਖ ਆ ਗਈ। ਠੀਕ ਆ, ਸਿੰਗ ਸੁੰਗ ਬਹੁਤ ਹੀ ਬਾ ਕਮਾਲ ਲੱਗਾ ਵਾ।
ਸੂਆ ਦੂਜਾ ਜੇ, ਦੂਜਾ ਸੂਆ, ਕੱਦ ਕਾਠ ਪੂਰਾ ਜੇ।
ਸੂਆ ਦੂਸਰਾ ਸੂਈ ਜੇ ਕਰਮ ਵਾਲੀ।
ਉਹ ਸਾਂਭ ਲੂਗਾ ਨਾ ਵੀਰ ਭਰਾ ਤੇ ਨੇਰ ਬੰਦੂਗੀ।
ਹਾਂਜੀ
ਲੇਵਾ ਵਿਖਾਓ,
ਠੀਕ ਆ ਠੀਕ ਆ। ਲਓ ਜੀ ਚੱਡਾ ਚੁੱਡਾ ਤੁਸੀਂ ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੇ, ਥਣ ਥੁਣ ਚੰਗਾ ਲੱਗਾ ਵਾ।
ਸੋਹਣਾ ਵੀਰ ਜੀ ਲੇਵਾ ਲੱਗਾ ਵੇਖੋ।
ਬਿਲਕੁਲ ਬਿਲਕੁਲ ਸਫਾਈਆਂ ਦੇ ਵਿੱਚ ਆ।
ਕੱਟਾ ਜੇ ਮਗਰ ਦੇ।
ਤੇ ਮੇਲ ਕਾਫ ਬਾਈ ਕਿੰਨਾ ਦੁੱਧ ਹੈ ਇਸ ਟਾਈਮ ਕੋ?
ਦੁੱਧ ਇਹਦੇ ਥੱਲੇ ਵੀਰ ਜੀ ਸੱਤ ਕਿਲੋ ਕੰਡੇ ਵਾਲਾ ਹੋਊਗਾ, ਹੋਊਗਾ ਅੱਠ, ਪਰ
ਅੱਛਾ ਜੀ,
ਆਹ ਹੁਣ ਕਰਕੇ
ਸੱਤ ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ ਦੋ ਟਾਈਮ।
ਠੀਕ ਆ ਠੀਕ ਆ। ਲਓ ਜੀ ਸੱਤ ਲੀਟਰ ਦੀ ਬਾਈ ਕਹਿੰਦਾ ਕਿ ਫੁੱਲ ਗਾਰੰਟੀ ਆ, ਹੋਊਗਾ ਅੱਠ।
ਹਾਂਜੀ ਹਾਂਜੀ, ਕੱਟਾ ਮਗਰ ਜੇ ਵੀਰ ਜੀ ਇਹਦੇ।
ਤੇ ਮੇਲ ਕਾਫ ਜੀ ਖੋਲ ਦਿਓ ਬਾਈ ਜੀ
ਬਹੁਤ ਬੜੇ
ਆਹ ਕੱਟਾ ਵਾ, ਜਿੰਨੇ ਮਰਜ਼ੀ ਕੋਈ ਚਿਰ ਦਾ ਲਾ ਲੇ ਹੋਏ ਕਿਸੇ ਦੇ ਸਾਹਮਣੇ ਜੀ।
ਫਿਰ ਖੋਲ ਕੇ।
ਮਹੀਨੇ ਦਾ ਹੋਊਗਾ।
ਹਾਂਜੀ,
ਠੀਕ ਆ ਠੀਕ ਆ ਜੀ। ਲਓ ਜੀ ਆਪਣੀ ਸਮਝ ਨਾਲ ਹੀ ਬਾਈ ਕਹਿੰਦਾ ਵੀ ਲਾ ਲਓ।
ਅਸੀਂ ਵੀਰ ਜੀ ਕੁਝ ਆਖੀਏ, ਅਗਲਾ ਕੁਝ ਆਖੀਏ, ਭਾਈ ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਨਹੀਂ ਬਿਲਕੁਲ ਬਿਲਕੁਲ ਜੀ, ਸਿਆਣੀ ਗੱਲ ਆ।
ਹਾਂ, ਐਵੇਂ ਕਿਸੇ ਨਾਲ ਸਿਰ ਡੰਦੇ ਫਿਰਨਾ।
ਇਹ ਲਾਲੇ ਕੋ ਝੋਨੇ ਦਾ, ਇਹ ਗੱਲ ਵੇਖਣਾ ਦਾਣਾ ਦਾ
ਠੀਕ ਆ। ਲਓ ਜੀ ਝੋਟੀ ਦੂਸਰਾ ਸੂਆ ਸੂਈ ਜੇ।
ਸਿੰਗੀ ਵੇਖੋ ਵੀਰ ਜੀ।
ਸਿੰਘ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਕੱਦ ਕੁੱਦ ਵੀ ਚੰਗਾ ਵਾ।
ਹਾਂਜੀ, ਕੱਚਾ ਕੱਦ ਵੱਡੇ ਦੀ ਹੈ।
ਬਿਲਕੁਲ ਬਿਲਕੁਲ ਜੀ, ਨੀਲੀ ਰਾਵੀ ਦਾ ਪੱਖ ਰੱਖਦੀ ਆ, ਕੁੱਖ ਮਣਕੀ ਆ ਗਈ ਤੇ ਹੈ ਵੀ ਸਿੰਗਲ ਹੱਡੀ ਆ। ਤੇ ਸੂਈ ਨੂੰ ਕੋਈ ਚਲੋ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਲੈ ਜਾਓ ਬਾਈ ਜੀ, ਕਮਾ ਲਓ।
ਆਇਆ ਹੋਇਆ
ਤੇ ਵੀਰ ਜੱਗੇ ਹੁਣ ਪੱਠਾ ਤੁਰ ਪਿਆ ਵਾ ਹੁਣ
ਪੱਠਾ ਤੁਹਾਨੂੰ ਪਤਾ ਵਾਧੂ ਹੁਣ
ਹਾਂਜੀ ਹਾਂਜੀ,
ਹੁਣ ਪੱਠਾ ਤੁਰ ਪਿਆ ਵਾ, ਬਾਕੀ ਘਰਾਂ
ਹੁਣ ਵਧਣਾ ਹੀ
ਠੀਕ ਹੈ ਠੀਕ ਹੈ,
ਚੋਂ ਮਾਲ ਆ।
ਆ ਇਹਨਾਂ।
ਬਿਲਕੁਲ ਬਿਲਕੁਲ ਜੀ। ਲਓ ਜੀ, ਪੱਠੇ ਪੁੱਠੇ ਬਈਆਂ ਦਾ ਕਿ ਤੁਰ ਪਏ, ਹੁਣ ਦੁੱਧ ਦਾ ਫਰਕ ਪਾ ਜੂਗੀ ਕਰਮ ਵਾਲੀ। ਤੇ ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਬਰ ਤਿਆਰ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ। ਚਲੋ ਸਾਂਭਣ ਵਾਲਾ ਕੋਈ ਭਰਾ ਲੈ ਜੂ।
ਲੇਵਾ ਲੂਆ ਕੱਦ ਵੱਡਾ ਵੀਰ ਜੀ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ, ਕੱਦ ਕੁੱਦ ਵੱਲੋਂ ਕੋਈ ਸ਼ੱਕ ਨਹੀਂ, ਵੱਡੇ ਕੱਦ ਕਾਠ ਵਾਲੀ ਆ ਬਾਈ।
ਸਿਰ ਸੁਰ ਵੀ ਬਹੁਤ ਚੰਗਾ ਆਵੇ।
ਠੀਕ ਆ ਠੀਕ ਆ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆਪਾਂ। ਥਣਾਂ ਦਾ ਸਾਈਜ਼ ਗੈਪ ਕੱਲਾ ਕੱਲਾ ਲੱਗਾ ਪਿਆ ਤੇ ਹੈ ਵੀ ਨੋਕ ਵਾਲਾ।
ਇੱਕ ਵੀਰ ਮਾੜੀ ਜਿਹੀ ਛਾਂਗ ਲੱਗੀ, ਕੋਈ ਚੱਲਦੀ ਨਹੀਂ ਆ,
ਮਾੜੀ ਛਾਂਗ ਲੱਗੀ, ਇਧਰੋਂ ਵਿਖਾ ਦਿਓ ਵੀਰ ਜੀ ਮਾੜੀ।
ਠੀਕ ਹੈ ਜੀ, ਇੱਧਰਲੀ ਸਾਈਡ ਤੇ।
ਕੋਈ ਚੱਲਦੀ ਨਹੀਂ, ਉਦਾਂ ਛਾਂਗ ਲੱਗੀ ਆ।
ਠੀਕ ਹੈ ਠੀਕ ਹੈ,
ਉਹ ਚਲੋ ਸਰੂ ਹੀ ਮੜਾ ਜਾਂਦਾ ਹੀ
ਹਾਂ
ਉਹ ਵਿੱਚ ਘਰ ਜੇ ਮਾੜੀ ਜੀ ਚੱਲਦੀ ਨਹੀਂ ਜੇ, ਮਾੜੀ ਜੀ ਛਾਂਗ ਜੀ।
ਲਓ ਜੀ ਇੱਧਰਲੀ ਸਾਈਡ। ਠੀਕ ਹੈ ਠੀਕ ਹੈ, ਲਓ ਜੀ ਛਾਂਗ ਜੀ ਲੱਗੀ, ਬਾਕੀ ਚੱਲਦੀ ਨਹੀਂ ਆ।
ਹਾਂਜੀ ਹਾਂਜੀ, ਮੁੱਲ ਬਿਲਕੁਲ ਜਾਇਜ਼ ਵੀਰ ਜੀ।
ਮੁੱਲ ਭਾਜੀ ਇਹਦਾ ਕਿੰਨਾ ਕੁ?
ਹਾਂ ਨਾ ਅਠਾਹਠ ਹਜ਼ਾਰ ਦੀ ਦੇ ਦਾਂਗੇ
ਨਹੀਂ ਕਰੀਏ ਜਾਇਜ਼।
ਬਸ ਹੋ ਜਾਏ।
ਵੀਰ ਜੀ। ਹਾਂ ਨਾ ਜੇ ਚੋਂ ਸੌ ਰੁਪਏ ਛੋਟ ਹੀ ਕਰਨੀ ਹੈ ਨਾ, ਪੂਰੇ ਪੈਂਹਠ ਹਜ਼ਾਰ ਦੀ ਹਾਂ ਨਾ ਹੀ ਦੇਣੀ ਆ।
ਹਾਂਜੀ, ਪੈਂਹਠ ਦੀ।
ਹਾਂਜੀ, ਪੈਂਹਠ ਦੀ ਦੇ ਦਾਂਗੇ।
ਪ੍ਰੇਮ ਭਾਜੀ
ਨਹੀਂ ਉਤਰਾ ਮੁੰਡੇ ਨੇ ਫਿਰ ਠੀਕ ਹੀ
ਜੇ
ਚੱਲ ਭਾਜੀ ਕਰਦੇ ਉਹਨਾਂ ਨੇ ਪ੍ਰੇਮ ਭਾਜੀ
ਗੱਲ।
ਨਹੀਂ,
ਦੇ ਲੈਣ ਵਾਲੀ
ਕਹਿਤਾ
ਪ੍ਰੇਮ ਭਾਜੀ ਯਾਰ।
ਕੋਈ ਗੱਲ ਨਹੀਂ, ਕੋਈ ਭੈਣ ਭਰਾ ਦੂਰੋਂ ਨੇੜੇ ਆਊਗਾ, ਕੋਈ ਨਹੀਂ ਛੱਡਾਂਗੇ।
ਦੂਰੋਂ ਨੇੜੇ ਆਊਗਾ ਮੌਕੇ ਤੇ।
ਪੰਜਾਹ ਛੱਡ ਦੇਣਗੇ ਜਿਹੜਾ ਚੌਂਹਠ ਦੀ ਸੌ ਰੁਪਈਆ ਛੋਟ ਕਰ ਦੇਣਗੇ ਚੌਂਹਠ
ਅੱਛਾ ਜੀ,
ਹਾਂਜੀ,
ਚੋਂ, ਹਨਾ ਪ੍ਰਿੰਸ?
ਠੀਕ ਹੈ। ਲਓ ਜੀ ਚੌਂਹਠ ਹਜ਼ਾਰ ਦੀ
ਪਰ ਇੰਨੇ ਭਾਅ ਨਾਲ ਵੀਰ ਜੀ ਹੁੰਦੀ ਨਹੀਂ ਆ।
ਨਹੀਂ ਮਿਲਦੀ, ਨਹੀਂ
ਹਾਂਜੀ,
ਨਹੀਂ ਆਉਂਦੀ।
ਮਿਲਦੀ,
ਬਿਲਕੁਲ
ਨਹੀਂ ਜੇ ਹੁੰਦੀ।
ਇਹ ਗੱਲ ਪੱਕੀ ਆ।
ਬਿਲਕੁਲ ਜੀ, ਚੌਂਹਠ ਹਜ਼ਾਰ ਦੀ, ਉਹ ਵੀ ਨੀਲੀ ਰਾਵੀ ਦੀ ਝੋਟੀ, ਕੱਦ ਕਾਠ
ਹਾਂਜੀ
ਬੜੀ ਨਿੱਕੀ ਸਿੰਗੀ ਆ, ਵੇਖੋ ਸਫਾਈਆਂ ਕਿੰਨੀਆਂ
ਵੀ ਚੰਗਾ ਵਾ।
ਹਾਂਜੀ,
ਝੋਟੀ।
ਬਿਲਕੁਲ ਬਿਲਕੁਲ।
ਅਜੇ ਕੱਟੀ ਵੀਰ ਜੱਗੇ ਸਾਂਭਣ ਵਾਲੀ ਆ, ਕੋਈ ਚਾਰ ਦੇਣਾ, ਪਰ ਬਾਕੀ ਕੋਈ ਨਹੀਂ, ਪੱਠਾ
ਅੱਛਾ ਜੀ,
ਬੱਚਾ ਵੀ ਲੱਗਣਗੇ
ਚਾਰ ਦਿਨ ਵਿੱਚ ਹੀ ਸਾਂਭੂਗਾ ਨਾ ਕੋਈ ਜਾ ਕੇ,
ਦਿੱਤਾ ਨਹੀਂ ਹੈਗਾ।
ਮਹੀਨੇ ਤੋਂ ਅੰਦਰ ਹੀ ਹੋਊਗਾ, ਵੱਧ ਨਹੀਂ ਬੱਚਾ ਵੀ।
ਖਲ ਖਲ ਖੁਲ ਪਏਗੀ ਜਾ ਕੇ ਤੇ ਬਣੇਗੀ ਕੱਟੀ।
ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਕੋਈ ਸਾਂਭਣ ਵਾਲਾ ਭਰਾ ਖੜੇ।
ਕੱਟੀ ਵੇਖੋ ਸੋਹਣੀ ਸਾਣੀ ਕੱਟੀ ਆ,
ਸੋਹਣੀ ਸਾਣੀ
ਬਿਲਕੁਲ ਜੀ, ਸੋਹਣ ਪੁਣਾ ਜਿਹੜਾ ਚੰਗਾ ਆ ਗਿਆ।
ਬਾਕੀ ਪੱਠਿਆਂ ਦੀ ਸਾਨੂੰ ਮਾਰ ਵੱਜ ਗਈ ਹੜ ਕਰਕੇ, ਹੋਰ ਨਹੀਂ
ਹੜ ਕੇ
ਬਿਲਕੁਲ ਬਿਲਕੁਲ, ਹਾਂਜੀ ਸਹੀ ਗੱਲ ਆ।
ਕੋਈ ਗੱਲ ਹੈਗੀ। ਹਾਂਜੀ ਹਾਂਜੀ।
ਤੇ ਬਾਈ ਦੂਜੇ ਨੰਬਰ ਤੇ ਝੋਟੀ ਦੱਸਿਓ।
ਉਹ ਵੇਖੋ
ਹਾਂ,
ਗੱਬਣ ਵੀਰ ਜੀ ਕੱਟੀ ਵੇਖੋ, ਕਬੂਤਰੀ ਠੰਡੀ ਬੜੀ ਜੇ।
ਕਬੂਤਰੀ ਸਾਹ ਆਈ। ਹਾਂ, ਪਹਿਲਾਂ ਹੀ
ਇਹ ਸੂਆ।
ਸੂਆ ਵੀਰ ਜੀ ਥੋੜੀ ਸਾਂਭੀ ਘੱਟ ਆ ਤੁਹਾਨੂੰ ਪਹਿਲਣ ਪਹਿਲਣ।
ਪਹਿਲਾਂ ਹੀ ਹੈ ਨਾ।
ਠੀਕ ਹੈ, ਲਓ ਜੀ ਸੂਆ ਪਹਿਲਾਂ ਹੀ ਸੂਗੀ ਤੇ ਸਿੰਗ ਸੁੰਗ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ, ਐਨ ਰਿੰਗ ਸਿੰਗ ਲੱਗਾ ਪਿਆ ਵਾ।
ਵੇਖੋ ਵੀਰ ਜੀ ਸਿੰਗੀ ਵੇਖੋ ਲੱਗੀ। ਹਾਂਜੀ,
ਤੇ ਪਹਿਲਾ ਸੂਆ ਸੂਣਾ ਕਰਮ ਵਾਲੀ ਨੇ, ਥਣ ਥੁਣ ਜਿਹੜਾ ਚੰਗਾ।
ਇਹ ਵੀਰ ਜੀ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ, ਨਾਲਾ ਸਾਈਡ ਸਾਰਾ ਹੀ ਪਾਣੀ ਨਾਲ ਡੁੱਬਿਆ ਸੀ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ, ਕਿਉਂ ਵੀ ਪੱਠਿਆਂ ਦੀ ਬਹੁਤ ਕਮਤੀ ਰਹੀ ਆ।
ਹਾਂਜੀ ਹਾਂਜੀ, ਪਹਿਲਾਂ ਦੀ ਗੱਲ ਆ।
ਥੋੜਾ ਪੱਠਾ ਦੱਥਾ ਪਸ਼ੂ ਨੂੰ ਘੱਟ ਪਿਆ, ਲਿੱਸੇ ਹੋ ਗਏ ਪਸ਼ੂ।
ਹਾਂਜੀ,
ਤੇ ਲੇਵਾ ਵੇਖੋ ਵੀਰ ਜੀ ਦਾ, ਵਿਖਾਓ ਲਾਗੇ ਤੋਂ।
ਠੀਕ ਹੈ ਠੀਕ ਹੈ।
ਝੋਟੀ ਬਹੁਤ ਸਾਫ,
ਲਓ ਜੀ, ਆਹ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ, ਸੂਣ ਤੱਕ ਹਵਾਨਾ ਚੰਗਾ ਕਰ ਜੂਗੀ।
ਥਣ ਥੁਣ
ਬੜੀ ਸਾਫ ਆ,
ਇਹ
ਬਹੁਤ ਸੋਹਣਾ ਪਹਿਲਣ ਦਾ ਜੀ।
ਥਣ ਬੜਾ ਲੱਗਾ।
ਇਹ ਕਿੰਨਾ ਕੁ ਟਾਈਮ ਲੈ ਖੜਦੀ ਹੈ ਜੀ?
ਇਹ ਵੀਰ ਜੀ ਇਹਨੇ ਦਿਨ ਲੈ ਜਾਣੇ ਜੇ ਪੰਜ ਦਸ ਲੈ ਜਾਣੇ, ਹਫਤਾ ਹਫਤੇ ਲਗਭਗ ਖੜੂਗੀ।
ਹਫਤਾ ਲੈ ਜੀ।
ਠੀਕ ਹੈ ਠੀਕ ਹੈ।
ਬਾਕੀ ਬੈਗ ਲੇਵੇ ਦੀ ਆ ਇਹੋ ਜੀ ਦੇ ਵੀਰ ਜੀ, ਚਾਹੇ ਤਾਜੀ ਸੂਣੀ ਆ ਤੇ ਵਿਸਾਖੀ ਤੇ ਫੇਰ ਜਿੰਨੇ ਦਾ ਜਿੰਨਾ ਕਈ ਮੁੱਲ ਪਾਉਣਾ, ਵਿਸਾਖੀ ਦੇ ਵਿਕਣੀ ਆ ਇੰਨੇ ਦੀ।
ਅੱਛਾ ਜੀ, ਹਾਂਜੀ,
ਕੋਕਣਾ ਵਿੱਚ
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ, ਵਿਸਾਖੀ ਦੇ ਤੋਕੜਾਂ ਵਿਕਣੀਆਂ ਉੱਚੇ ਉੱਚੇ ਬੱਚਿਆਂ ਦੀ।
ਹਾਂਜੀ ਹਾਂਜੀ, ਲਓ ਜੀ।
ਜਿਹੜੇ ਵੀਰ ਜੀ ਸਿਆਣੇ ਆ ਨਾ ਵੀਰ ਭਰਾ, ਉਹ ਆ ਮਹੀਨੇ ਦਸੰਬਰ ਮਹੀਨੇ 'ਚ ਪਸ਼ੂ ਲੈਂਦੇ ਆ, ਫੇਰ ਮਾਰਚ 'ਚ ਉੱਡ ਜਾਣੀਆਂ ਵੀਰ ਜੀ ਜਿੰਨੇ ਜਿੰਨੇ ਦੀਆਂ ਲਈਆਂ, ਕਿਉਂਕਿ ਮੁੱਲ ਵੀ ਕੀ ਆ।
ਹਾਂਜੀ, ਠੀਕ ਆ। ਅੱਛਾ ਅੱਛਾ, ਬਿਲਕੁਲ ਬਿਲਕੁਲ।
ਮੁੱਲ ਬਿਲਕੁਲ ਸਿੰਗੀ ਵੇਖੋ।
ਲਓ ਜੀ, ਰਿੰਗ ਸਿੰਘ ਲੱਗਾ ਪਿਆ ਜੇ, ਨਿੱਕਾ ਨਿੱਕਾ ਜਿਹਾ ਸਿੰਘ ਆ।
ਇਹ ਉਹਨਾਂ ਚਿਰ ਨੂੰ ਅੱਧਾ ਰਾਜੀ ਹੋ ਜਾਣੀ ਵੀਰ ਜੀ।
ਬਿਲਕੁਲ ਬਿਲਕੁਲ ਸਹੀ ਗੱਲ।
ਕਿੱਡੀ ਵੇਖੋ ਕਿੱਡੀ ਸੋਹਣੀ ਯਾਤਰਾ, ਮੂੰਹ ਮਾਂ ਤੋਂ ਕਿੱਡੀ ਸੋਹਣੀ ਸਿਰਫ ਲੱਸਾ ਥੋੜਾ ਹੀ ਰੁਕੀ ਆ ਪੱਠੇ ਦੱਥੇ ਕਰਕੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਸਾਂਭੀ ਹਨਾ।
ਜੇ ਲੱਸੀ ਨਾ ਹੁੰਦੀ ਫਿਰ ਲੱਖ ਦੀ ਨਾ ਵੇਖਦੀ।
ਬਿਲਕੁਲ ਬਿਲਕੁਲ ਜੀ, ਸਾਂਭਣ ਵਾਲੀ ਆ। ਚਲੋ ਕੋਈ ਸਾਂਭ ਲੂਗਾ ਜਾ ਕੇ, ਕੋਈ ਹਫਤਾ ਦਸ ਦੇਣਾ।
ਹਾਂਜੀ,
ਤੇ ਝੋਟੀ ਚੰਗੀ ਆ, ਪਹਿਲਾ ਸੂਆ ਸੂਣਾ ਕਰਮ ਵਾਲੀ ਨੇ।
ਵੇਖੋ ਨਿੱਕੀ ਸਿੰਗੀ ਲੱਗੀ।
ਤੇ ਫੇਸ ਫੂਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਬਾ ਕਮਾਲ ਜੈਡ ਬਲੈਕ ਆ ਗਈ ਆ।
ਨਹੀਂ ਵੇ ਪਹਿਲਾਂ ਕੱਟੀ ਨੇ ਥਣ ਕਿੱਡਾ ਸੋਹਣਾ ਕੱਢਿਆ।
ਹਾਂਜੀ ਹਾਂਜੀ।
ਹਾਂਜੀ, ਨੋਕ ਵਾਲਾ ਥਾਣਿਆ ਕਿੱਡਾ ਵਧੀਆ।
ਲਓ ਜੀ, ਨੋਕ ਵਾਲਾ ਥਣ ਆ ਤੇ ਥਣ ਵੀ ਕੱਲਾ ਕੱਲਾ ਲੱਗਾ ਤੇ ਬਹੁਤ ਹੀ ਚੰਗਾ ਥਣ ਕੱਢ ਜੂਗਾ ਜੇ ਹੋਰ ਫਰਕ ਪਾਊਗੇ ਨਾ।
ਹਾਂਜੀ, ਪਾਏਗੀ ਮੋਟਾ ਥਣ ਕਰ ਜਾਣਾ ਹਜੇ, ਹਜੇ ਸੂਣ ਦਾ ਨਹੀਂ ਪਤਾ, ਸ਼ਹਿਦ ਆਉਂਦਿਆ ਵੀਰ ਜੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ, ਸ਼ਹਿਦ ਆਉਂਦਿਆ।
ਠੀਕ ਆ ਜੀ, ਮੰਨ ਕੇ ਦਸ ਕੁ ਦਿਨ ਚੱਲੋ ਵੀ ਲੈ ਜੂਗੇ।
ਸਾਰੀ ਝੋਟੀ ਸਾਫ਼ ਆ, ਪਿੰਡਿਓਂ ਰੱਖੀ ਆ, ਸੇਵਾ ਵਾਲਾ ਲੈ ਜਾਣੇ ਕਿਸੇ ਨਾ ਕਿਸੇ ਨੇ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ।
ਦੰਦਾਂ 'ਚ ਕੱਟੀ ਵੀਰ ਜੀ,
ਚੌਗੀ ਜੇ ਵੀਰ ਜੀ,
ਠੀਕ ਹੈ ਜੀ, ਚਾਰ ਦੰਦ, ਚਾਰ ਦੰਦ ਝੋਟੀ ਆ ਗਈ
ਚਾਰ ਦੰਦ ਜੇ।
ਵੇਖੋ ਵੀਰ ਜੀ ਥਣ ਵੇਖੋ ਹੁਣ।
ਜੇ। ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਵਾ।
ਹਾਂਜੀ,
ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਜਾਇਜ਼ ਹੀ ਬਿਲਕੁਲ।
ਕਿੰਨਾ ਕੁ
ਹਾਂ ਨਾ ਸੱਤਰ ਦੀ ਦੇ ਦਾਂਗੇ ਪੂਰੇ ਦੀ।
ਨਹੀਂ ਜਾਇਜ਼ ਕਰ, ਉਹ ਵੱਡੀ ਦਾ ਵੇਖ ਕੀਤਾ ਤੇ ਉਹ ਨਿੱਕੀ ਦਾ ਤੂੰ ਲਿਆ ਏ।
ਕਰ ਦਈਏ ਥੋੜਾ ਜਿਹਾ?
ਕੱਟੀ ਬੜੀ ਚੰਗੀ ਸ਼ਕੀਨ ਵਾਲੀ।
ਨਹੀਂ, ਉਹ ਵੀ ਚੰਗੀ ਆ, ਇਹ ਵੀ ਚੰਗੀ ਆ।
ਨਹੀਂ ਚੰਗੀ ਆ, ਦੋਵੇਂ ਚੰਗੀਆਂ ਵਾ। ਚਲੋ ਕਰ ਦਈਏ ਜਾਇਜ਼ ਜਿਹਾ ਭਾਜੀ।
ਜਾਂ ਆਪਾਂ ਪੈਂਹਠ ਦੀ ਦੇ ਦਾਂਗੇ ਯਾਰ।
ਜਿਹੜਾ ਜੇ ਕੋਈ ਜੋੜਾ ਹੀ ਲਊ ਨਾ ਫਿਰ ਬਰਾਬਰ।
ਹਾਂਜੀ, ਚੌਂਹਠ ਚੌਂਹਠ ਦੀ।
ਹਾਂ, ਨਹੀਂ ਤੇ
ਠੀਕ ਆ। ਲਓ ਜੀ, ਚੌਂਹਠ ਚੌਂਹਠ ਹਜ਼ਾਰ ਦੀਆਂ ਝੋਟੀਆਂ।
ਚਲੋ ਦੇ ਦੋਗੇ ਜੇ ਕਹਿਤਾ ਉਤਨਾ ਛਿਆ ਮੰਨ ਲਓ ਛਿਆਹਠ ਸਤਾਹਠ ਹਜ਼ਾਰ ਦੀ ਦੇਣੀ ਸੀ,
ਹਾਂ, ਕਰਾ ਖੜੀ ਸੱਤਰ ਦਾ
ਅੱਛਾ ਜੀ।
ਪਰ ਸੌ ਰੁਪਿਆ ਛੋਟ ਹੋਊਗੀ।
ਹੀ।
ਜਿਹਨੂੰ ਚੰਗੀ ਲੱਗਦੀ ਉਹ ਜ਼ਿਆਦਾ ਕਸਾਈ ਵਾਲਾ ਮੇਰਾ ਭਰਾ ਫੋਨ ਨਾ ਲਾਵੇ, ਕਿਉਂਕਿ
ਹਾਂ,
ਠੀਕ ਹੈ, ਠੀਕ ਹੈ।
ਪਤਾ ਗੱਲ ਆ ਹੁਣ ਮੌਕੇ ਤੇ ਥੋੜਾ ਬਹੁਤਾ ਛੋਟ ਹੀ ਹੋਣੀ ਮੌਕੇ ਤੇ।
ਨਾਲੇ ਬਾਜ਼ਾਰ
ਅੱਛਾ ਜੀ।
ਹਾਂਜੀ ਹਾਂਜੀ, ਕਿਉਂਕਿ ਬਾਹਰੋਂ ਭਾਜੀ ਪਸ਼ੂ ਮਿਲਦਾ ਨਹੀਂ। ਕੀ ਆ ਪੈਂਹਠ ਪੈਂਹਠ ਹਜ਼ਾਰ ਦੀਆਂ, ਸੱਠ ਸੱਠ ਦੀਆਂ ਤਾਂ ਉਂਸਲਾਂ ਕੱਟੀਆਂ ਵਿਕਣ ਦੀਆਂ।
ਬਿਲਕੁਲ ਬਿਲਕੁਲ ਜੀ, ਨਾਰਮਲ ਰੇਟ ਕਰਤੇ ਆ ਵੀਰ ਨੇ, ਇਹ ਤੋਂ ਪਰੇ ਚਲੋ ਰੱਬ ਦਾ ਨਾਂ ਹੀ
ਹਾਂ ਹਾਂਜੀ ਹਾਂਜੀ,
ਜਿਹੜੀ ਮਰਜ਼ੀ ਭਾਵੇਂ
ਆ।
ਗੁਰੂਆ ਟੀਕਾ ਲਵਾ ਕੇ ਛੱਡ ਦਈਏ ਤੇ ਵੇਖੋ ਕਿੰਨਾ ਖਰਚਾ ਆ ਜਾਂਦਾ।
ਉਹ ਲੈ ਜੇ ਭਾਵੇਂ ਲੈ।
ਤੁਹਾਨੂੰ ਪਤਾ ਵੀਰ ਜੀ ਜ਼ਿਆਦਾ
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਟੀਕਾ ਲਵਾ ਕੇ ਮਹੀਂ ਬੰਨ੍ਹ ਦਈਏ ਨਾ
ਨਹੀਂ ਆਪਾਂ ਆਂਦੇ, ਖਰਚਾ ਲਾ ਲਈਏ ਸੌ ਰੁਪਿਆ ਦਿਹਾੜੀ ਦਾ ਪਸ਼ੂ ਦਾ,
ਹਾਂਜੀ
ਤੇ ਵੇਖ ਲਓ ਕਿੰਨੇ ਪੈਸੇ ਬਣ
ਹਾਂਜੀ,
ਤੇ ਜਿਉਂ ਜੰਮਿਆ ਪਲਿਆ ਕਿੰਨਾ ਖਰਚਾ ਆ ਜਾਂਦਾ ਵਾ।
ਜਾਂਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਅੱਸੀ ਨੱਬੇ ਹਜ਼ਾਰ ਚ ਝੋਟੀ ਪੈਂਦੀ ਹੈ ਕਿਸੇ ਨੂੰ।
ਹੁਣ ਇਹ ਤਾਂ ਵੀਰ ਜੀ ਦੁਕਾਨਦਾਰੀ ਹੈ, ਦੁਕਾਨਦਾਰੀ ਕਰਕੇ ਆਖੀਦਾ ਭੈਣ ਭਰਾ ਮੁੜੇ ਨਾ ਜਿਹੜਾ ਫੋਨ ਕਰਦਾ ਹਨਾ, ਇਹ ਗੱਲ ਹੋ ਜਾਂਦੀ ਹੈ।
ਭੈਣ ਦੀ ਸਹੀ ਗੱਲ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਕੋਈ ਮਾੜਾ ਬੰਦਾ ਵੀ ਦੁੱਧ ਪੀ ਲੂਗਾ।